ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਵਾਗ ਤੋਂ ਕਵਰ ਕਰ ਰਹੇ ਹਾਂ ਦੋਸਤੋ, ਤੇ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਹੀ ਪੈ ਜਾਂਦੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੋਸਤੋ ਇੱਕ ਗੱਭਣ ਮੱਝ ਵਿਕਾਊ ਕੀਤੀ ਹੈ ਦੋਸਤੋ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ, ਨਾਂ ਦੱਸੀ ਬਾਈ।
ਬਾਈ ਰਮਨਦੀਪ ਸਿੰਘ।
ਰਮਨਦੀਪ ਸਿੰਘ, ਠੀਕ ਆ ਬਾਈ ਰਮਨਦੀਪ, ਇਹ ਮੱਝ ਆਪਣੇ ਘਰ ਦੀ ਆ?
ਹਾਂਜੀ, ਘਰ ਦੀ।
ਠੀਕ ਆ, ਕਿੰਨਵਾਂ ਸੂਆ ਸੂੰਦੀ ਹੈ ਬਾਈ?
ਤੀਜੇ ਸੂਏ ਸੂਣਾ ਬਾਈ ਜੀ।
ਤੀਜਾ ਸੂਆ ਸੂਣਾ। ਕਿੰਨੇ ਦਿਨ ਪਏ ਆ ਬਾਈ ਸੂਣ ਚ?
ਹਫਤਾ ਲੈ ਜੂ ਬਾਈ ਜੀ।
ਹਫਤਾ ਇੱਕ ਲੈ ਜੂਗੀ।
ਹਾਂਜੀ।
ਠੀਕ ਆ, ਕੋਈ ਸੀਮਨ ਸੂਮਨ ਦਾ ਪਤਾ ਹੈ ਬਈ ਕਿਹੜਾ ਲਵਾਇਆ?
ਨਾਰਮਲ ਹੀ ਲਵਾਇਆ ਜੀ।
ਨਾਰਮਲ ਲਵਾਇਆ। ਲੱਗਿਆ ਨੀਲੀ ਰਾਵੀ ਦਾ ਹੀ ਆ?
ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਬਾਈ?
ਦੁੱਧ 15 ਲੀਟਰ ਆ ਬਾਈ ਜੀ।
15 ਲੀਟਰ ਦੂਜੇ ਸੂਏ ਆਪਾਂ ਚੋਇਆ ਹੋਇਆ।
ਹਾਂਜੀ।
ਠੀਕ ਆ, ਲਓ ਬਈ ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ। ਨੀਲੀ ਰਾਵੀ ਦੇ ਵਿੱਚ ਸਾਰੇ ਚਿੰਨ੍ਹ ਪੂਰੇ ਕਰਦੀ ਆ। ਦੋਵੇਂ ਅੱਖਾਂ ਦੇ ਵਿੱਚ ਜਵਾਬ ਆ, ਮੱਥੇ ਦੇ ਵਿੱਚ ਬੱਲ ਆ, ਸਿੰਗ ਬਿਲਕੁਲ ਕੁੰਡਾ। ਤੇ ਦੋਸਤੋ ਮੂਹਰਲੇ ਦੋਵੇਂ ਬੁੱਲਾਂ ਤੇ ਦੋਸਤੋ ਨਿਸ਼ਾਨ ਹੈਗੇ ਆ, ਦੇਖ ਸਕਦੇ ਆ, ਚਾਰੇ ਪੈਰ ਚਿੱਟੇ ਆ। ਪੂਛ ਦੋਸਤੋ ਅੱਧ ਤਾਈਂ, ਅੱਧੋ ਉੱਪਰ ਤਾਈਂ ਚਿੱਟੀ ਹੈਗੀ ਆ। ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ, ਬਹੁਤ ਸਾਫ ਸੁਥਰਾ, ਬਹੁਤ ਸੋਹਣਾ ਦੋਸਤੋ ਗੈਪ ਆ। ਮੁੱਠੀ ਚਵਾਈ ਵਾਲਾ ਥਣ ਆ, ਕੱਲਾ ਕੱਲਾ ਥਣ ਲੱਗਿਆ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ, ਇੱਕ ਹਫ਼ਤੇ ਦੀ ਕੱਚੀ ਆ, ਉਸ ਢੰਗ ਨਾਲ ਜੱਜਮੈਂਟ ਲਾਇਓ ਜੀ। ਦੇਖ ਸਕਦੇ ਆ। ਬਿਲਕੁਲ ਸਾਫ ਸੁਥਰੇ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰ ਲਈਏ ਦੋਸਤੋ, ਸੀਲ ਠੰਡੀ ਬਹੁਤ ਆ, ਕੋਈ ਘਬਰਾਉਂਦੀ ਨਹੀਂ ਦੋਸਤੋ, ਵੇਖ ਸਕਦੇ, ਕੋਈ ਅਚਾ ਨਹੀਂ ਮੰਨਦੀ, ਨਹੀਂ ਤਾਂ ਉੱਪਰੇ ਬੰਦੇ ਨੂੰ ਛੇਤੀ ਪਸ਼ੂ ਨੇੜੇ ਨਹੀਂ ਹੋਣ ਦਿੰਦਾ। ਸੂਣ ਦੇ ਵਿੱਚ ਇੱਕ ਹਫ਼ਤਾ ਕੱਚੀ ਆ ਤੇ ਕੱਦ ਕਾਠ ਦੋਸਤੋ ਸੋਹਣਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਬਾਕੀ ਦੋਸਤੋ ਰੇਟ ਵਗੈਰਾ ਸਾਰਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਕੇ ਦੱਸ ਦੇਣਾ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਓ। ਇਹ ਪਿੰਡ ਸਵਾਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ। ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਤੇ ਬਾਕੀ ਦੋਸਤੋ ਇੱਕ ਹਫ਼ਤਾ ਇਹਨੇ ਸੂਣ ਦੇ ਵਿੱਚ ਲੈ ਜਾਣਾ। ਬਾਕੀ ਰਾਜੀ ਪਲੀ ਆ, ਕੋਈ ਲਿੱਸੀ ਨਹੀਂ ਦੋਸਤੋ। 15 ਲੀਟਰ ਬਾਈਆਂ ਦਾ ਆਪਾਂ ਮਗਰਲੇ ਸੂਏ ਦੁੱਧ ਚੋਇਆ ਹੋਇਆ ਇਹਦਾ। ਚਾਰੇ ਥਣਾਂ ਦਾ ਦੋਸਤੋ ਸੇਮ ਹੀ ਸਾਈਜ਼ ਆ ਤੇ ਗੈਪ ਵੀ ਦੋਸਤੋ ਚਾਰੇ ਥਣਾਂ ਦਾ ਸੇਮ ਹੀ ਆ। ਬਿਲਕੁਲ ਕੁੰਡਾ ਸਿੰਗ ਆ, ਪੱਧਰ ਪਿੱਠ ਪੂੜੇ ਦੇ ਵਿੱਚ ਆ ਦੋਸਤੋ, ਕੋਈ ਉੱਤੋਂ ਪੋਲੀ ਨਹੀਂ ਪਈ। ਹੋ ਸਕਦਾ ਵੀ ਹਫ਼ਤੇ ਤੋਂ ਕੋਈ 2 ਦਿਨ ਵੱਧ ਵੀ ਲੈ ਜਾ ਸਕਦੀ, 10 ਦਿਨ ਹੀ ਲੈ ਜੇ। ਤੇ ਰੇਟ ਕੀ ਕਰ ਦਿਆਂਗੇ ਵੀਰੇ ਦਾ?
1.5 ਲੱਖ ਰੁਪਏ ਮੰਗ।
ਮੁੱਲ 1.5 ਲੱਖ, ਕੋਈ ਥੋੜਾ ਬਹੁਤਾ ਮਾਣ ਤਾਨ ਹੋ ਜੂਗੀ?
ਮਾਣ ਤਾਨ ਥੋੜਾ ਬਹੁਤਾ ਹੋ ਜੂ।
ਠੀਕ ਆ, ਲਓ ਵੀ ਮੌਕੇ ਤੇ ਮਾਣ ਤਾਨ ਹੋ ਜੂ। ਮੁੱਲ 1.5 ਲੱਖ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।